ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਜਮੇ ਸੱਚੀ ਇੱਕ ਗੱਲ ਦੱਸਣ ਲੱਗਿਆ, ਕੋਈ ਕਹਾਣੀ ਨਹੀਂ, ਕੋਈ ਮਨਘੜਤ ਕਹਾਣੀ ਨਹੀਂ ਹੈਗੀ। ਖੰਨੇ ਤੋਂ ਚਾਰ ਕਿਲੋਮੀਟਰ ਪਿੰਡ ਆ, ਉਸ ਤੋਂ ਅੱਗੇ ਬੀਜਾ ਆਉਂਦਾ, ਬੀਜੇ ਤੋਂ ਬਾਅਦ ਚਾਵਾ, ਬਗਲੀ, ਰੂਪਾ ਪੂਰਵਾ, ਇਹ ਸਾਰੇ ਪਿੰਡ ਨੇ। ਉਹਨਾਂ ਪਿੰਡਾਂ ਦੇ ਵਿੱਚ ਇੱਕ ਪਿੰਡ ਆ, ਆਪਾਂ ਪਿੰਡ ਦਾ ਨਾਮ ਨਹੀਂ ਲੈਣਾ। ਉਹ ਕੁੜੀ ਪਹਿਲਾਂ ਖੰਨੇ ਪੜ੍ਹਦੀ ਸੀ, ਖੰਨੇ ਤੋਂ ਬਾਅਦ ਉਹ ਯੂਨੀਵਰਸਿਟੀ ਚੰਡੀਗੜ੍ਹ ਵੀ ਥੋੜ੍ਹਾ ਬਾਹਲਾ ਪੜ੍ਹੀ। ਤੇ ਮਾਂ-ਬਾਪ ਜਦੋਂ ਰਿਸ਼ਤਾ ਲੱਭਣ ਲੱਗੇ ਤਾਂ ਕੁੜੀ ਨੇ ਕਿਹਾ ਵੀ ਮੇਰੀ ਲਾਈਫ ਦੇ ਵਿੱਚ ਇੱਕ ਲੜਕਾ ਹੈਗਾ, ਵੀ ਉਹਨੂੰ ਦੇਖ ਕੇ ਸ਼ਾਦੀ ਕਰ ਦਿਓ। ਚਲ ਦੋਨੇ ਪਰਿਵਾਰ ਸਹਿਮਤ ਹੋਏ ਤੇ ਸ਼ਾਦੀ ਹੋ ਗਈ। ਹੋਣ ਤੋਂ ਬਾਅਦ ਕੁੜੀ ਵਾਲਿਆਂ ਨੂੰ ਤਾਂ ਥੋੜ੍ਹਾ ਬਾਹਲਾ ਸੀ ਸ਼ੱਕ ਤੇ ਮੁੰਡਿਆਂ ਵਾਲਿਆਂ ਨੂੰ ਵੀ ਪੈ ਗਿਆ ਵੀ ਕੁੜੀ ਚਿੱਟੇ ਦਾ ਟੀਕਾ ਲਾਉਂਦੀ ਹੈ। ਉਹਦੇ ਸਾਲ ਬਾਅਦ ਬੇਟੀ ਨੇ ਜਨਮ ਲਿਆ। ਬੇਟੀ ਦੇ ਜਨਮ ਤੋਂ ਬਾਅਦ ਛੇ ਸੱਤ ਕੁ ਮਹੀਨੇ ਬਾਅਦ ਜਿਹੜਾ ਉਸ ਕੁੜੀ ਦਾ ਪਤੀ ਸੀ, ਉਹਦੀ ਡੈਥ ਹੋ ਗਈ। ਜਦੋਂ ਡੈਥ ਹੋ ਗਈ, ਨਾ ਹੀ ਤਾਂ ਸਹੁਰਾ ਪਰਿਵਾਰ ਕੁੜੀ ਨੂੰ ਰੱਖਣਾ ਮੰਨੇ ਤੇ ਨਾ ਹੀ ਕੁੜੀ ਦੇ ਪੇਕਾ ਪਰਿਵਾਰ। ਦੋਨਾਂ ਪਰਿਵਾਰਾਂ ਨੇ ਹੱਥ ਖੜ੍ਹੇ ਕਰਤੇ ਵੀ ਅਸੀਂ ਨਹੀਂ ਇਹਨੂੰ ਰੱਖ ਸਕਦੇ। ਦੇਖੋ, ਜੇ ਚਾਹੁੰਦੇ ਤਾਂ ਡਾਕਟਰੀ ਇਲਾਜ ਕਰਵਾ ਸਕਦੀ ਸੀ। ਅੱਜ ਕੱਲ੍ਹ ਬਹੁਤ ਇਹੋ ਜਿਹੀਆਂ ਦਵਾਈਆਂ ਨੇ ਜਿਨ੍ਹਾਂ ਨਾਲ ਬੱਚਿਆਂ ਦਾ ਇਲਾਜ ਬਣਦਾ, ਪਰ ਇਹ ਨਹੀਂ ਹੁੰਦਾ ਵੀ ਹੱਥ ਖੜ੍ਹੇ ਕਰਕੇ ਮੈਦਾਨ ਛੱਡ ਕੇ ਭੱਜ ਜਾਓ। ਗਲਤੀਆਂ ਤਾਂ ਬੱਚਿਆਂ ਤੇ ਬਹੁਤ ਹੋ ਜਾਂਦੀਆਂ ਨੇ, ਪਰ ਅੱਜ ਉਹ ਕੁੜੀ ਦੀ ਜਿਹੜੀ ਤੁਹਾਨੂੰ ਗੱਲ ਦੱਸਣ ਲੱਗਿਆ, ਮੈਨੂੰ ਕਿਸੇ ਨੇ ਕੱਲ੍ਹ ਫੋਨ ਤੇ ਦੱਸਿਆ ਵੀ ਉਹ ਕੁੜੀ ਕੋਲੇ ਹੁਣ ਕੁੜੀ ਛੇ ਸੱਤ ਸਾਲ ਦੀ ਹੋ ਗਈ ਆ, ਵੀ ਕਦੇ ਉਹ ਕਿਸੇ ਮੋਟਰ ਤੇ ਕਿਸੇ ਹੋਰ ਮੁੰਡੇ ਦੇ ਨਾਲ ਰਹਿੰਦੀ ਆ, ਕੋਈ ਹੋਰ ਮੁੰਡਾ ਉਹਦੇ ਇਰੈਕਸ਼ਨ ਆ ਗਿਆ, ਮਤਲਬ ਸਮਝ ਲਓ ਵੀ ਉਹਦੇ ਕਬਰ ਦੇ ਵਿੱਚ ਕਰ ਲਿਆ ਉਹਨੇ। ਉਹ ਮੁੰਡਾ ਵੀ ਟੀਕੇ ਲਾਉਂਦਾ ਵਾ, ਉਹਨੂੰ ਉਹਨੇ ਦੋਸਤ ਬਣਾਇਆ ਤੇ ਦੋਨੇ ਜਾਣੇ ਟੀਕੇ ਲਾਉਂਦੇ ਨੇ ਮੋਟਰ ਦੇ ਕੋਠਿਆਂ ਦੇ ਵਿੱਚ। ਅਗਲੇ ਨੂੰ ਕਹਿ ਦਿੰਦੇ ਨੇ ਵੀ ਅਸੀਂ ਪੰਜ ਸੱਤ ਦਿਨ ਰਹਿਣਾ, ਸਾਡੇ ਕੋਲੇ ਮਕਾਨ ਹੈ ਨਹੀਂ। ਰਹਿਮਦਿਲੀ ਲੋਕੀ ਹੁੰਦੇ ਨੇ ਜਦੋਂ, ਪਰ ਅਗਲੇ ਨੂੰ ਪਤਾ ਲੱਗਦਾ ਲਾ ਉਸ ਮੋਟਰ ਤੋਂ ਕੱਢ ਦਿੰਦਾ। ਤੇ ਕਈਆਂ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਹੈ ਵੀ ਜਿਹੜੀ ਤੁਹਾਡੀ ਜ਼ਿੰਦਗੀ ਤਾਂ ਹੈਗੀ ਆ ਹੈਗੀ ਆ, ਵੀ ਤੁਸੀਂ ਇਹ ਜਿਹੜੀ ਕੁੜੀ ਆ ਨਾ, ਵੀ ਹੁਣ ਛੇ ਸੱਤ ਸਾਲ ਦੀ ਹੈ, ਤੁਸੀਂ ਇਹਨੂੰ ਕਿੱਥੋਂ ਧੱਕੇ ਖਾਓਗੇ, ਤੁਸੀਂ ਆਪ ਤਾਂ ਖਾਂਦੇ ਹੋ, ਵੀ ਕੁੜੀ ਨੂੰ ਤੁਸੀਂ ਬਾਲ ਜਿਹੜਾ ਹੁੰਦਾ ਆਸ਼ਰਮ ਉੱਥੇ ਛੱਡ ਦਿਓ। ਤੇ ਹਾਮੀ ਤਾਂ ਕਹਿੰਦੇ ਕੁੜੀ ਨੇ ਭਰ ਲਈ ਸੀ ਵੀ ਛੱਡੂੰਗੀ, ਪਰ ਕਹਿੰਦੀ ਮੈਂ ਹਜੇ ਦਸ ਕੁ ਦਿਨ ਕੁੜੀ ਨੂੰ ਕੋਲ ਰੱਖਣਾ, ਦਸਾਂ ਦਿਨਾਂ 'ਚ ਕੀ ਹੋ ਜੂ, ਜੇ ਉਹਦਾ ਮਨ ਹੁੰਦਾ ਛੱਡਣ ਨੂੰ। ਪਰ ਉਹ ਮੈਨੂੰ ਪਤਾ ਲੱਗਿਆ ਵੀ ਕੱਲ੍ਹ ਉਸ ਮੋਟਰ ਤੋਂ ਵੀ ਚਲੀ ਗਈ ਆ। ਨਾ ਹੀ ਤਾਂ ਉਹਨਾਂ ਨੂੰ ਕੋਈ ਕਿਰਾਏ ਤੇ ਕਮਰਾ ਦਿੰਦਾ, ਜੇ ਦਊਗਾ ਵੀ ਉਹ ਕਿਰਾਇਆ ਕਿੱਥੋਂ ਦੇਣਗੇ? ਪਤਾ ਨਹੀਂ ਉਹ ਕਿੱਥੋਂ ਚਿੱਟਾ ਲਾਉਂਦੇ ਨੇ, ਕਿੱਥੋਂ ਨਹੀਂ। ਵੀ ਵਿੱਚ ਤਾਂ ਇਹ ਵੀ ਕਹਿੰਦੇ ਨੇ ਵੀ ਉਹ ਸ਼ਾਇਦ ਵੀ ਵੇਚਦੇ ਬੂਚਦੇ ਵੀ ਨੇ ਵੀ ਜਾਂ ਗੋਲੀਆਂ ਗਾਲੀਆਂ ਖਾਂਦੇ ਨੇ। ਦੇਖੋ, ਬੱਚਿਆਂ ਨੂੰ ਇਹੀ ਆਪਾਂ ਸਮਝਾਵੋ, ਬੱਚੇ ਪੜ੍ਹੋ ਜ਼ਰੂਰ, ਪਰ ਕੁਰਾਹੇ ਤੇ ਨਾ ਚੱਲੋ। ਦੇਖੋ, ਨਾ ਤੁਹਾਡੀ ਮਾਂ ਬਾਪ ਦੀ ਜ਼ਿੰਦਗੀ ਬਰਬਾਦ, ਨਾ ਤੁਹਾਡੀ, ਨਾ ਜਿਹੜਾ ਤੁਹਾਡਾ ਪਾਰਟਨਰ ਹੁੰਦਾ ਉਹਦੀ ਜ਼ਿੰਦਗੀ ਬਰਬਾਦ। ਤੁਸੀਂ ਕਈ ਘਰ ਖਰਾਬ ਕਰ ਲੈਂਦੇ ਹੋ ਨਸ਼ੇ ਦੇ ਨਾਲ, ਆਉਣ ਵਾਲੇ ਤੁਹਾਡੇ ਬੱਚਿਆਂ ਤੇ ਵੀ ਇਹੀ ਅਸਰ ਪੈਂਦਾ। ਮੈਂ ਤਾਂ ਇਹੀ ਕਹਿੰਦੀ, ਚਾਹੇ ਘੱਟ ਪੜ੍ਹ ਜਾਓ, ਪਰ ਨਸ਼ਿਆਂ ਦੇ ਵਿੱਚ ਨਾ ਪਾਓ।